ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ, ਵਧੀਆ? ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਵਧੀਆ, ਸਾਰੇ ਠੀਕ ਹੋਣਗੇ ਜੀ। ਤੇ ਸਾਢੇ ਨੌ ਹੋ ਗਏ ਜੀ ਰਾਤ ਦੇ, ਤੇ ਆਪਾਂ ਬਸ ਹੁਣੇ ਵਿਹਲੇ ਹੋ ਕੇ ਬੈਠੇ ਮੰਜੇ ਤੇ ਕੰਮ ਨਿਬੇੜ ਕੇ। ਤੇ ਭਾਜੀ ਇੱਥੇ ਹੀ ਆ ਉੱਧਰ, ਪਤਾ ਨਹੀਂ ਨਹਾਉਣ ਲੱਗ ਗਏ, ਪਤਾ ਨਹੀਂ ਬਾਹਰ ਡਾਉਣ ਗਏ ਆ। ਸਹਿਜ ਸੌਂ ਗਿਆ ਆ ਪਿਆ, ਉਹ ਤਾਂ ਮੁੱਦਾ ਡਿੱਗਿਆ ਪਿਆ ਹੈਗਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ, ਦਿਨੇ ਤਾਂ ਫਿਰ ਕੱਪੜੇ ਵੀ ਆ ਜਾਂਦੇ ਸਿਲਾਈ ਵਾਲੇ, ਤੇ ਵਾਹਵਾ ਕੰਮ ਆਪਣਾ ਫੈਲ ਰਿਹਾ। ਚਲੋ ਪਰਮਾਤਮਾ ਦੀ ਕਿਰਪਾ ਨਾਲ ਫੈਲਣਾ ਵੀ ਚਾਹੀਦਾ ਹੈ ਨਾ ਜੀ। ਤੇ ਇਸ ਵੇਲੇ ਫਿਰ ਆਪਾਂ ਆਪਦਾ ਥੋੜ੍ਹਾ ਬਹੁਤਾ, ਜੋ ਤੁਹਾਨੂੰ ਪਤਾ ਹੀ ਹੈ ਨਾ, ਉਹਨਾਂ ਦਾ ਕੰਮ, ਜਰਾਬ ਲਾਈ ਹੋਈ ਹੈ ਆਪਣੀ। ਤੇ ਬਸ ਹੁਣ ਪਾ ਰਹੇ ਸੀ ਕੋਈ ਚਾਰ ਸਲਾਈਆਂ ਇਸ ਤਰ੍ਹਾਂ। ਤੇ ਤਿੰਨ ਪਲਾਈ ਪੱਛਮ ਹੈ। ਪਤਾ ਕੀ ਹੈ ਜੀ, ਥੋੜ੍ਹਾ ਬਹੁਤਾ ਚਲੋ ਇਸ ਵੇਲੇ ਘੰਟਾ ਵੀਹ ਮਿੰਟ ਬਹਿਣ ਨਾਲ ਕੰਮ ਨਿਬੜ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈ ਨਾ। ਬਸ ਇਸ ਤਰ੍ਹਾਂ ਬਣ ਰਹੀ ਹੈ, ਚਲੋ ਕੰਪਲੀਟ ਹੋ ਜੂਗੀ। ਤੇ ਹੁਣ ਪੰਜ ਸਾਢੇ ਪੰਜ ਤੇ ਮੰਨ ਲਓ ਜੀ ਆਪਾਂ ਉੱਠਦੇ ਹੁੰਦੇ ਹਾਂ, ਮੰਨ ਲਓ ਵੀ ਸਾਢੇ ਕੁ ਚਾਰ ਵਜੇ ਉੱਠ ਖੜ੍ਹੀਦਾ ਹੈ ਨਾ। ਤੇ ਫਿਰ ਇਸ ਵੇਲੇ ਕਿਸੇ ਟਾਈਮ ਹੀ ਪੈ ਜਾਈਏ ਜੀ, ਫਿਰ ਉੱਠਣਾ ਤਾਂ ਉਸੇ ਵੇਲੇ ਹੁੰਦਾ। ਚਲੋ ਭਲਾ ਦਸ ਮਿੰਟ ਆਪਦਾ ਕੋਈ ਕੰਮ ਕਰ ਲਈਦਾ ਜੀ ਬੈਠ ਕੇ ਹੈ ਨਾ। ਬਾਕੀ ਤੁਹਾਨੂੰ ਪਤਾ ਹੀ ਹੈ ਨਾ ਜੀ, ਮਿਹਨਤ ਤਾਂ ਫਿਰ ਮੰਗਦਾ ਹੀ ਹੈ, ਕੋਈ ਵੀ ਕੰਮ ਹੈ ਮਿਹਨਤ ਨਾਲ ਹੀ ਹੁੰਦਾ, ਬੈਠ ਕੇ ਤਾਂ ਹੋ ਹੀ ਨਹੀਂ ਸਕਦਾ, ਤੁਹਾਨੂੰ ਵੀ ਪਤਾ ਹੀ ਹੈ। ਚਲੋ ਬੈਠਦੇ ਹਾਂ ਜੀ ਦੋ ਚਾਰ ਮਿੰਟ, ਕੋਈ ਕੰਮ ਧੰਦਾ ਹਜੇ।
ਸਹਿਜ ਨੇ ਦੁੱਧ ਪੀ ਲਿਆ ਸੀ ਓਏ ਤੁਸੀਂ? ਹਾਂਜੀ, ਕੀ ਹਾਲ ਚਾਲ ਹੈ ਜੀ? ਹੋ ਗਿਆ ਜੀ ਮੰਗਲਵਾਰ ਦੀ ਸਵੇਰ, ਟਾਈਮ ਹੋ ਗਿਆ ਜੀ ਪੌਣੇ ਨੌ ਦਾ ਤੇ ਆਪਾਂ ਹੋ ਗਏ ਵਿਹਲੇ ਕੰਮ ਧੰਦੇ ਕਰਕੇ ਸਾਰੇ। ਸਹਿਜ ਉੱਠ ਗਿਆ ਸਕੂਲ, ਆਪਾਂ ਪੀਂਦੇ ਸੀ ਚਾਹ ਤੇ ਦੁੱਧ ਨੂੰ ਦਵਾ ਕੇ ਹਟੇ ਸੀ ਉਬਾਲਾ ਤੁਹਾਡੇ ਭਾਅ ਜੀ, ਤੇ ਚਾਹ ਵੀ ਹੁਣ ਉਹੀ ਕਰੀ ਜਾਂਦੇ ਆ, ਮੈਂ ਸਿਰ ਵਾਹ ਕੇ ਹਟੀ ਸੀ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਜਿਹੜੇ ਚੈਨਲ ਤੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਹੋਰ ਵਧੀਆ ਠੀਕ ਠਾਕ ਆ ਜੀ। ਅੱਜ ਇੰਨੇ ਕੰਮ ਕਰਨੇ ਜੀ ਆਪਾਂ, ਇੱਕ ਇਹ ਵਾਲਾ ਕਮੀਜ਼ ਠੀਕ ਕਰਨਾ ਤੇ ਇਹ ਮੇਰੀ ਚੁੰਨੀ ਆ ਗਈ ਤੇ ਇਹ ਵਾਲਾ ਸੂਟ ਹਾਲੇ ਸਿਉਂਤਾ ਹੀ ਹੈ, ਪ੍ਰੈਸ ਪ੍ਰੂਸ ਕਰਦੇ ਆ ਜੀ ਇਹਨੂੰ, ਦੇਖਦੇ ਆ ਇਹਦਾ ਹਿਸਾਬ ਕਿਤਾਬ ਕੀ ਹੈ। ਤੇ ਇਹ ਆਪਣੀ ਜਰਾਬ ਆਪਾਂ ਇੰਨੀ ਸਾਰੀ ਕਰ ਲਈ ਹੈ ਬੁਣਾਈ ਇਹਦੀ। ਦੇਖਦੇ ਹਾਂ ਅੱਜ ਟਾਈਮ ਲੱਗਿਆ ਤਾਂ ਕਰਾਂਗੇ ਕੰਮ ਧੰਦਾ ਕੋਈ। ਬਾਕੀ ਠੀਕ ਠਾਕ ਆ ਜੀ, ਵਧੀਆ ਹਨਾ। ਤੇ ਰਾਤ ਮੀਂਹ ਵੀ ਆਇਆ ਤੇ ਹਵਾ ਵੀ ਬਹੁਤ ਤੇਜ਼ ਆਈ ਸੀ ਆਪਣੇ, ਮੀਂਹ ਵੀ ਕਾਫੀ ਆਇਆ ਸੀ, ਯਾਨੀ ਕਿ ਰੱਬ ਨੇ ਵਾਹਵਾ ਧਮਾਲ ਪਾਈ ਸੀ। ਤੇ ਪੀ ਕੇ ਚਾਹ ਤੇ ਬਸ ਫਿਰ ਆਪਾਂ ਚੱਲਦੇ ਹਾਂ ਉੱਧਰ ਨੂੰ। ਅੱਜ ਤਿੰਨ ਚਾਰ ਸੂਟਾਂ ਦੀ ਕਟਿੰਗ ਕਰਨੀ ਆ ਤੇ ਫੇਰ ਗਾਂਹ ਸਿਲਾਈ ਕਰਾਂਗੇ। ਪਲੀਜ਼ ਜੀ ਸਪੋਰਟ ਕਰਿਆ ਕਰੋ, ਚੈਨਲ ਤੇ ਨਵੇਂ ਜੁੜਦੇ ਆ ਜਿਹੜੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀਡੀਓ ਨੂੰ, ਠੀਕ ਹੈ ਜੀ। ਤੇ ਜੇ ਵਧੀਆ ਲੱਗੀ ਵੀਡੀਓ ਜ਼ਰੂਰ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਲਾਈਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਚਲੋ ਮਿਲਾਂਗੇ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਜੀ ਕਿਸੇ ਨਵੇਂ ਵੀਡੀਓ ਨਾਲ ਹਨਾ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਕਿਸੇ ਦਾ ਕਮੈਂਟ ਆਇਆ ਸੀਗਾ ਜੀ, ਆਪਣਾ ਨੰਬਰ ਪੁੱਛਦੇ ਸੀ। ਆਪਣਾ ਨੰਬਰ ਅਕਸਰ ਹੀ ਸੂਟਾਂ ਵਾਲੀਆਂ ਵੀਡੀਓ ਦੇ ਵਿੱਚ ਹੁੰਦਾ ਹੀ ਹੈ ਜੀ, ਆਪਣਾ WhatsApp number ਹੀ ਹੈ ਉਹ। ਤੁਹਾਡੇ ਭਾਜੀ ਦਾ ਨੰਬਰ ਵੀ ਹੁੰਦਾ ਤੇ ਮੇਰਾ ਨੰਬਰ ਵੀ ਹੁੰਦਾ, ਦੋਨੋਂ ਹੀ ਨੰਬਰ ਹੁੰਦੇ ਆ ਜੀ ਆਪਣੇ। ਜਦੋਂ ਮਰਜ਼ੀ ਤੁਸੀਂ WhatsApp 'ਤੇ ਕੋਈ ਵੀ ਮੈਸੇਜ ਛੱਡ ਸਕਦੇ ਹੋ, ਠੀਕ ਹੈ ਜੀ, ਜਦੋਂ ਮਰਜ਼ੀ ਤੁਸੀਂ ਗੱਲ ਕਰ ਸਕਦੇ ਹੋ ਜੀ। ਹੋਰ ਵਧੀਆ ਠੀਕ ਠਾਕ ਹੈ ਜੀ। ਚਲੋ ਫਿਰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।